ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਤੇ ਮੈਂ ਤੁਹਾਨੂੰ ਦਰਸ਼ਨ ਕਰਾਉਣ ਜਾ ਰਿਹਾ ਹਾਂ Gurudwarasahib ਫਲੇਰੋ ਦੇ। ਆਜੋ ਫਿਰ ਤੁਹਾਨੂੰ ਦਿਖਾਵਾਂਗੇ ਕਿ Gurudwarasahib ਦੇ ਵਿੱਚ ਕਿਹੜੀ-ਕਿਹੜੀ ਜਗ੍ਹਾ ਤੇ ਕਿਹੜੀ-ਕਿਹੜੀ ਚੀਜ਼ ਜਿਹੜੀ ਉਹ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬਣਾਈ ਗਈ ਆ। ਐਂਟਰੀ ਆ ਤੇ ਆਹ ਤੁਸੀਂ ਦੇਖ ਰਹੇ ਆ ਜੀ ਖੱਬੇ ਪਾਸੇ ਜਿਹੜਾ ਉਹ ਬਣਾਇਆ ਗਿਆ ਜੋੜਾ ਘਰ ਬੀਬੀਆਂ ਵਾਸਤੇ, ਤੇ ਇੱਧਰ ਸੱਜੇ ਪਾਸੇ ਜਿਹੜਾ ਜੋੜਾ ਘਰ ਆ ਜੀ ਉਹ ਵੀਰਾਂ ਵਾਸਤੇ।
ਹੁਣ ਆਪਾਂ Gurudwarasahib ਦੇ ਅੰਦਰ ਪ੍ਰਵੇਸ਼ ਕਰਨ ਜਾ ਰਹੇ ਹਾਂ ਤੇ ਆਪ ਜੀ ਨੂੰ Gurudwarasahib ਦੀਆਂ ਵੱਖ-ਵੱਖ ਥਾਵਾਂ ਦੀ ਜਾਣਕਾਰੀ ਦਿੱਤੀ ਜਾਊਗੀ। ਸਭ ਤੋਂ ਪਹਿਲਾਂ ਦੇਖੋ ਜੀ ਡਿਜੀਟਲ ਸਕਰੀਨ, ਜਿੱਥੇ ਤੁਸੀਂ ਰੋਜ਼ ਦੀ ਰੋਜ਼ ਹੁਕਮਨਾਮਾ ਸਾਹਿਬ ਸਰਵਣ ਕਰ ਸਕਦੇ ਹੋ। ਪੁਰਸ਼ਾਂ ਵਾਸਤੇ ਬਾਥਰੂਮ ਬਣੇ ਹੋਏ ਨੇ ਜੀ ਇੱਧਰ ਖੱਬੇ ਪਾਸੇ, ਤੇ ਇੱਧਰ ਜੀ ਬੀਬੀਆਂ ਵਾਸਤੇ ਬਾਥਰੂਮ ਬਣੇ ਨੇ। ਲਿਫਟ ਦੀ ਵਿਵਸਥਾ ਹੈਗੀ ਆ Gurudwarasahib ਦੇ ਵਿੱਚ। ਤੇ ਇਹ ਤੁਸੀਂ ਦੇਖ ਰਹੇ ਹੋ ਜੀ ਦਰਬਾਰ ਹਾਲ ਨੂੰ ਖੱਬੇ ਪਾਸੇ ਇੱਕ ਰਸਤਾ ਆ, ਗੁਰਬਾਣੀ ਦੀਆਂ ਕਲਾਸਾਂ ਲੱਗਦੀਆਂ ਨੇ ਇੱਥੇ। ਤੇ ਉਹ ਸਾਹਮਣੇ ਆ ਜੀ ਪ੍ਰਬੰਧਕ ਕਮੇਟੀ ਦਾ ਦਫ਼ਤਰ, ਜਿੱਥੇ ਉਹ ਬੈਠ ਕੇ ਮੀਟਿੰਗਾਂ ਵਗੈਰਾ ਕਰਦੇ ਨੇ। ਤੇ ਉਹ ਦੂਸਰਾ ਰਸਤਾ ਹੈ ਜੀ ਸੱਜੇ ਪਾਸੇ ਦਰਬਾਰ ਹਾਲ ਨੂੰ ਜਾਂਦਾ ਜੋ ਰਸਤਾ, ਤੇ ਆਪਾਂ ਇਸੇ ਰਸਤੇ ਰਾਹੀਂ ਉੱਪਰ ਜਾ ਰਹੇ ਹਾਂ ਜੀ। ਦੇਖੋ ਪੌੜੀਆਂ ਤਕਰੀਬਨ ਦੋਨਾਂ ਪਾਸੇ ਸੇਮ ਨੇ, ਇਸੇ ਤਰ੍ਹਾਂ ਪੌੜੀਆਂ ਦੂਜੇ ਪਾਸੇ ਵੀ ਬਣੀਆਂ ਹੋਈਆਂ ਨੇ। ਤੇ ਇਹ ਦੇਖੋ ਜੀ, ਵਾਹ ਜੀ ਵਾਹ, ਕਿਆ ਬਾਤ ਹੈ ਜੀ, ਉਹ ਮੇਰੇ ਰੱਬਾ, ਵਾਹਿਗੁਰੂ ਸੱਚਾ ਪਾਤਸ਼ਾਹ। ਇਹੋ ਜਿਹੇ ਵੱਡੇ ਵੱਡੇ ਹਾਲ ਆਪਾਂ ਅਮਰੀਕਾ ਕੈਨੇਡਾ ਦੇ ਗੁਰਦੁਆਰਾ ਸਾਹਿਬਾਨਾਂ 'ਚ ਦੇਖਿਆ ਕਰਦੇ ਸੀ। ਦੇਖੋ ਕਿੰਨੇ ਕਿੰਨੇ ਸੋਹਣੇ ਮੈਟ ਵਿਛੇ ਹੋਏ ਨੇ ਤੇ ਝੂਮਰ ਕਿੰਨੇ ਕਿੰਨੇ ਸੋਹਣੇ ਲੱਗੇ ਹੋਏ ਨੇ। ਤੇ ਗੁਰੂ ਸਾਹਿਬਾਨ ਜੀ ਪਾਲਕੀ ਦੇ ਵਿੱਚ ਸਾਨੂੰ ਦਰਸ਼ਨ ਦੇ ਰਹੇ ਨੇ। ਤੇ ਉਹ ਦੇਖੋ ਜੀ, ਇਹ ਆ ਜੀ ਕਥਾਵਾਚਕਾਂ ਵਾਸਤੇ ਜੋ ਆਸਣ, ਤੇ ਇਸ ਪਾਸੇ ਜੋ ਇਹ ਕਮਰਾ ਆ, ਇੱਥੇ ਅਖੰਡ ਪਾਠ ਸਾਹਿਬ ਪ੍ਰਾਰੰਭ ਹੁੰਦੇ ਨੇ। ਤੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਡਿਜੀਟਲ ਸਕਰੀਨਾਂ ਤੇ ਹੁਣ ਪੰਜਾਂ ਤਖਤਾਂ ਦੇ। ਉਹ ਦੇਖੋ ਜੀ, ਦੋ ਤਖਤ ਇੱਧਰ ਨੇ ਤੇ ਇੱਕ ਗੱਭੇ ਤੇ ਇੱਕ ਉਹ ਦੇਖੋ ਜੀ ਦੋ ਤਖਤ ਸਾਹਮਣੇ। ਪੰਜਾਂ ਤਖਤਾਂ ਦੇ ਤੁਹਾਨੂੰ ਡਿਜੀਟਲ ਸਕਰੀਨਾਂ ਰਾਹੀਂ ਦਰਸ਼ਨ ਕਰਵਾਏ ਜਾ ਰਹੇ ਨੇ। ਵਾਹਿਗੁਰੂ ਸੱਚੇ ਪਾਤਸ਼ਾਹ, ਦੇਖੋ ਕਿੰਨੀ ਖੂਬਸੂਰਤ ਗੁਰੂ ਸਾਹਿਬਾਨ ਜੀ ਦੀ ਪਾਲਕੀ ਰਮਾਲਾ ਸਾਹਿਬ। ਦੇਖੋ ਰੂਹ ਨੂੰ ਸਕੂਨ ਮਿਲ ਰਿਹਾ ਦਰਸ਼ਨ ਕਰਕੇ। ਸੰਗਤ ਜੀ ਕਰੋ ਦਰਸ਼ਨ। ਤੇ ਪਾਲਕੀ ਦੀ ਕਢਾਈ ਦੇਖੋ ਕਿੰਨੀ ਸੋਹਣੀ ਆ। ਇਹ ਹੁਣ ਦੇਖੋ ਜੀ ਅਖੰਡ ਪਾਠ ਸਾਹਿਬ ਸਾਹਿਬਾਂ ਦੀ ਜੋ ਲੜੀ ਚੱਲ ਰਹੀ ਆ, ਤੇ ਆਪੋ ਆਪਣੀਆਂ ਜੋ ਡਿਊਟੀਆਂ ਪਾਠੀ ਸਿੰਘ ਨਿਭਾ ਰਹੇ ਨੇ, ਸੇਵਾ ਕਰ ਰਹੇ ਨੇ।
ਇਹ ਦਰਸ਼ਨ ਕਰੋ ਜੀ ਸੱਚਖੰਡ ਸਾਹਿਬ ਦੇ ਸ਼ੀਸ਼ੇ ਦੇ ਵਿੱਚੋਂ ਤੁਹਾਨੂੰ ਦਰਸ਼ਨ ਕਰਵਾਏ ਜਾ ਰਹੇ ਨੇ। ਇੱਕ ਵਾਰੀ ਫਿਰ ਦੇਖੋ Gurudwarasahib ਦਾ ਜੋ ਦਰਬਾਰ ਹਾਲ, ਦੇਖੋ ਮੈਟ ਕਿੰਨਾ ਸੋਹਣਾ ਵਿਛਿਆ ਹੋਇਆ, ਪੂਰੀ ਰੀਝ ਲਾਈ ਹੈ ਇਸ Gurudwarasahib ਦੀ ਪ੍ਰਬੰਧਕ ਕਮੇਟੀ ਨੇ। ਵਧਾਈ ਦੀ ਪਾਤਰ ਆ ਸਾਰੀ ਹੀ ਪ੍ਰਬੰਧਕ ਕਮੇਟੀ ਤੇ ਇੱਥੋਂ ਦੀ ਸੰਗਤ। ਦੇਖੋ ਇੱਕ ਵੀ ਪਿੱਲਰ, ਇੱਕ ਵੀ ਬੀਮ ਹੈ ਨਹੀਂ ਹਾਲ ਦੇ ਵਿੱਚ।
ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਤੁਸੀਂ ਦਰਸ਼ਨ ਕਰਨ ਆਏ ਹੋ ਗੁਰਦੁਆਰਾ ਸਾਹਿਬ ਦੇ ਤੇ ਕੀ ਮਹਿਸੂਸ ਹੋ ਰਿਹਾ?
ਦੇਖ ਕੇ ਬੜਾ ਆਨੰਦ ਆਇਆ ਜੀ। ਮਹਾਰਾਜ ਦਾ ਗੁਰੂ ਘਰ ਬਣਿਆ, ਗੁਰੂ ਦਾ ਘਰ ਇੱਕ ਵਾਰੀ ਮਿਸਾਲ ਬਣਾਤੀ ਜੀ ਵਿਦੇਸ਼ੀ ਵਾਲਿਆਂ ਨੇ ਗੁਰੂ ਘਰ ਬਣਾ ਕੇ, ਬਹੁਤ ਆਨੰਦ ਆਇਆ ਦੇਖ ਕੇ ਜੀ। ਤੇ ਮਨ 'ਚ ਸੀਗਾ ਵੀ video ਦੇਖੀ ਸੀਗੀ, ਬੜਾ ਸੋਹਣਾ ਲੱਗਿਆ। ਚੱਲ ਕੇ ਆਏ ਤਾਂ ਆ ਕੇ ਦੇਖਿਆ ਤਾਂ ਹਾਲ, ਲੰਗਰ ਹਾਲ, ਦੀਵਾਨ ਹਾਲ ਦੇਖ ਕੇ ਮਹਿਸੂਸ ਪਤਾ ਲੱਗਦਾ ਵੀ ਹਾਂ ਵੀ sewa ਹੋਈ ਹੈ ਇਸ ਗੁਰੂ ਘਰ ਦੀ। ਚਲੋ ਸੰਗਤ ਤੇ ਗੁਰੂ ਘਰ ਦੀ ਕਮੇਟੀ ਵਧਾਈ ਦੇ ਪਾਤਰ ਹਨ ਜੀ, ਦੁਨੀਆ ਇੰਨਾ ਸੋਹਣਾ ਹਾਲ ਬਣਾਇਆ।
ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ sikh ਲਾਇਬ੍ਰੇਰੀ ਦੇ, ਜਿੱਥੋਂ ਤੁਸੀਂ ਸ਼ਹੀਦਾਂ ਸਿੰਘਾਂ ਦਾ, ਗੁਰਦੁਆਰਾ ਸਾਹਿਬਾਨਾਂ ਦਾ ਇਤਿਹਾਸ ਜਾਣਨ ਲਈ ਪੁਸਤਕਾਂ ਲੈ ਸਕਦੇ ਹੋ। ਲੰਗਰ ਹਾਲ। ਵਾਹਿਗੁਰੂ ਵਾਹਿਗੁਰੂ, ਧੰਨ ਧੰਨ ਰਾਮਦਾਸ ਗੁਰੂ, ਜਿਨ ਸਿਰਿਆ ਤਿਨੈ ਸਵਾਰਿਆ। ਤੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਲੰਗਰ ਹਾਲ ਦੇ। ਦੇਖੋ ਕਿੰਨਾ ਖੁੱਲ੍ਹਾ ਡੁੱਲ੍ਹਾ ਲੰਗਰ ਹਾਲ ਗੁਰਦੁਆਰਾ ਸਾਹਿਬ ਦੇ ਵਿੱਚ, ਤੇ ਲੰਗਰ ਹਾਲ ਦੇ ਵਿੱਚ ਚਾਰੇ ਪਾਸੇ ਸ਼ਹੀਦਾਂ ਸਿੰਘਾਂ ਦੀਆਂ, ਗੁਰੂਆਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ। ਤੇ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਧੰਨ ਧੰਨ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲਿਆਂ ਦੇ। ਤੇ ਇਹ ਆ ਜੀ ਕਿਚਨ। ਦੇਖੋ ਕਿਸ ਤਰੀਕੇ ਦੇ ਨਾਲ ਚਿਮਨੀਆਂ ਲੱਗੀਆਂ ਹੋਈਆਂ ਨੇ, ਗੈਸ ਚੁੱਲ੍ਹੇ ਲੱਗੇ ਹੋਏ ਨੇ, ਪ੍ਰਸ਼ਾਦੇ ਬਣਾਉਣ ਦੇ ਲਈ ਜੋ ਤਵੀਆਂ ਲੱਗੀਆਂ ਹੋਈਆਂ ਨੇ ਤੇ ਭਾਂਡੇ ਧੋਣ ਵਾਸਤੇ ਜੋ ਸਿੰਕ ਲੱਗੇ ਹੋਏ ਨੇ। ਸੋ ਆਸ ਕਰਦਾ ਕਿ ਤੁਹਾਨੂੰ video ਵਧੀਆ ਲੱਗੀ ਹੋਵੇਗੀ। ਤੇ ਸਾਧ ਸੰਗਤ ਜੀ, ਬੇਨਤੀ ਆ, ਜਿਸ ਵੀ ਮੇਰੇ ਕਿਸੇ ਵੀਰ ਭੈਣ ਕੋਲ ਟਾਈਮ ਹੋਇਆ, ਸਮਾਂ ਕੱਢ ਕੇ ਇੱਕ ਵਾਰ Gurudwarasahib ਦੇ ਦਰਸ਼ਨ ਜ਼ਰੂਰ ਕਰਕੇ ਆਇਓ। ਮਿਲਦੇ ਹਾਂ ਅਗਲੀ video 'ਚ। ਧੰਨਵਾਦ।